Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਕਿਤਾਬ ਸੁਪਨਸਾਜ਼, ਜਿਸ ਦਾ ਕਿ ਅੰਗਰੇਜ਼ੀ ਨਾਮ ਹੈ Alchemist। ਅੱਜ ਆਪਾਂ ਪੜ੍ਹਾਂਗੇ ਇਸ ਕਿਤਾਬ ਨੂੰ ਅੱਗੇ। ਦੇ ਸਰਹੱਦੇ ਤੇ ਲਾਲੀ ਉੱਭਰ ਰਹੀ ਸੀ ਅਤੇ ਇੱਕਦਮ ਹੀ ਸੂਰਜ ਚੜ੍ਹ ਆਇਆ। ਮੁੰਡੇ ਨੇ ਆਪਣੇ ਪਿਤਾ ਨਾਲ ਹੋਈ ਗੱਲਬਾਤ ਨੂੰ ਚੇਤੇ ਕੀਤਾ ਅਤੇ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ। ਉਹ ਹੁਣ ਤੱਕ ਕਈ ਕਿਲ੍ਹੇ ਵੇਖ ਚੁੱਕਾ ਸੀ ਅਤੇ ਕਈ ਔਰਤਾਂ ਨੂੰ ਵੀ ਮਿਲ ਚੁੱਕਾ ਸੀ, ਪਰ ਉਹਨਾਂ ਵਿੱਚੋਂ ਉਸ ਦੇ ਬਰਾਬਰ ਕੋਈ ਵੀ ਨਹੀਂ ਸੀ ਜਿਹੜੀ ਉਸ ਨੂੰ ਕੁਝ ਦਿਨਾਂ ਬਾਅਦ ਮੁੜ ਤੋਂ ਮਿਲਣ ਵਾਲੀ ਸੀ। ਉਸ ਕੋਲ ਇੱਕ ਜੈਕਟ, ਇੱਕ ਕਿਤਾਬ ਜਿਸ ਦੇ ਬਦਲੇ ਉਹ ਦੂਜੀ ਕਿਤਾਬ ਲੈ ਲਵੇਗਾ ਅਤੇ ਭੇਡਾਂ ਦਾ ਇੱਜੜ ਸੀ। ਪਰ ਸਭ ਤੋਂ ਪਹਿਲਾਂ ਅਹਿਮ ਗੱਲ ਇਹ ਸੀ ਕਿ ਉਹ ਹਰ ਰੋਜ਼ ਹੀ ਆਪਣੇ ਸੁਪਨੇ ਨੂੰ ਜੀ ਸਕਦਾ ਸੀ। ਜੇਕਰ ਉਹ ਕਦੇ ਅੰਦਾਲੂਸੀਆ ਦੀਆਂ ਚਰਾਗਾਹਾਂ ਤੋਂ ਥੱਕ ਜਾਵੇ ਤਾਂ ਆਪਣੀਆਂ ਭੇਡਾਂ ਨੂੰ ਵੇਚ ਦੇਵੇਗਾ ਅਤੇ ਸਮੁੰਦਰ ਵਿੱਚ ਚਲਾ ਜਾਵੇਗਾ। ਜਦੋਂ ਉਹ ਸਮੁੰਦਰ ਤੋਂ ਵੀ ਥੱਕ ਜਾਏਗਾ ਤਾਂ ਉਸਨੇ ਇੰਨੇ ਸਾਰੇ ਸ਼ਹਿਰ ਅਤੇ ਇੰਨੀਆਂ ਔਰਤਾਂ ਵੇਖ ਲਈਆਂ ਹੋਣਗੀਆਂ ਕਿ ਉਸ ਨੂੰ ਖੁਸ਼ ਹੋਣ ਦੇ ਹੋਰ ਸਬੱਬ ਮਿਲ ਜਾਣਗੇ। ਉਸ ਨੇ ਚੜ੍ਹਦੇ ਸੂਰਜ ਵੱਲ ਵੇਖਦੇ ਹੋਏ ਸੋਚਿਆ ਕਿ ਮੈਂ ਰੱਬ ਨੂੰ ਧਾਰਮਿਕ ਸਕੂਲ ਵਿੱਚ ਨਹੀਂ ਸੀ ਲੱਭ ਸਕਦਾ। ਜਿੱਥੇ ਵੀ ਸੰਭਵ ਹੁੰਦਾ, ਉਹ ਨਵੀਂ ਸੜਕ ਚੁਣਦਾ। ਭਾਵੇਂ ਉਹ ਇਸ ਇਲਾਕੇ ਵਿੱਚ ਦੀ ਕਈ ਵਾਰੀ ਲੰਘਿਆ ਸੀ, ਫਿਰ ਵੀ ਇਸ ਤੋਂ ਪਹਿਲਾਂ ਕਦੇ ਵੀ ਉਹ ਢੱਠੇ ਹੋਏ ਚਰਚ ਵਿੱਚ ਨਹੀਂ ਸੀ ਗਿਆ। ਸੰਸਾਰ ਬੜਾ ਵੱਡਾ ਅਤੇ ਨਾ ਖਤਮ ਹੋਣ ਵਾਲਾ ਸੀ। ਜੇ ਸਿਰਫ ਉਹ ਆਪਣੀਆਂ ਭੇਡਾਂ ਨੂੰ ਆਪਣਾ ਰਸਤਾ ਲੱਭਣ ਲਈ ਛੱਡ ਦੇਵੇ ਤਾਂ ਉਸ ਨੂੰ ਹੋਰ ਬਹੁਤ ਸਾਰੀਆਂ ਦਿਲਚਸਪ ਚੀਜ਼ਾਂ ਵੀ ਲੱਭ ਪੈਣਗੀਆਂ। ਸਮੱਸਿਆ ਇਹ ਹੈ ਕਿ ਭੇਡਾਂ ਤਾਂ ਇਹ ਮਹਿਸੂਸ ਵੀ ਨਹੀਂ ਕਰ ਸਕਦੀਆਂ ਕਿ ਉਹ ਹਰ ਰੋਜ਼ ਇੱਕ ਨਵੇਂ ਰਸਤੇ ਤੇ ਤੁਰ ਰਹੀਆਂ ਹਨ। ਉਹ ਇਹ ਵੀ ਨਹੀਂ ਦੇਖਦੀਆਂ ਕਿ ਖੇਤ ਨਵੇਂ ਹਨ ਅਤੇ ਮੌਸਮ ਬਦਲ ਰਹੇ ਹਨ। ਉਹ ਸਿਰਫ ਖਾਣੇ ਅਤੇ ਪਾਣੀ ਬਾਰੇ ਹੀ ਸੋਚਦੀਆਂ ਹਨ। ਮੁੰਡੇ ਨੇ ਸੋਚਿਆ ਕਿ ਖਬਰੇ ਅਸੀਂ ਸਾਰੇ ਹੀ ਇਸੇ ਤਰ੍ਹਾਂ ਦੇ ਹਾਂ। ਮੈਂ ਵੀ ਤਾਂ ਇਹੋ ਜਿਹਾ ਹੀ ਹਾਂ, ਕਿਉਂਕਿ ਜਦੋਂ ਦਾ ਮੈਂ ਵਪਾਰੀ ਦੀ ਧੀ ਨੂੰ ਮਿਲਿਆ ਹਾਂ, ਉਦੋਂ ਦਾ ਮੈਂ ਕਿਸੇ ਹੋਰ ਔਰਤ ਬਾਰੇ ਸੋਚਿਆ ਤੱਕ ਨਹੀਂ ਹੈ। ਸੂਰਜ ਵੱਲ ਨੂੰ ਵੇਖਦੇ ਹੋਏ ਉਸ ਨੇ ਅੰਦਾਜ਼ਾ ਲਾਇਆ ਕਿ ਉਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਹੀ ਤਰੀਫਾ ਪਹੁੰਚ ਜਾਵੇਗਾ। ਇੱਥੇ ਉਹ ਆਪਣੀ ਕਿਤਾਬ ਦੇ ਬਦਲੇ ਇੱਕ ਮੋਟੀ ਕਿਤਾਬ ਲੈ ਲਵੇਗਾ, ਸ਼ਰਾਬ ਦੀ ਬੋਤਲ ਭਰੇਗਾ, ਦਾੜ੍ਹੀ ਮੁਨਾਵੇਗਾ, ਸਿਰ ਦੇ ਵਾਲ ਕਟਾਵੇਗਾ। ਇਸ ਤਰ੍ਹਾਂ ਉਹ ਆਪਣੇ ਆਪ ਨੂੰ ਕੁੜੀ ਨਾਲ ਮੁਲਾਕਾਤ ਲਈ ਤਿਆਰ ਕਰ ਲਵੇਗਾ। ਉਹ ਇਹ ਸੋਚ ਨੂੰ ਆਉਣ ਹੀ ਨਹੀਂ ਸੀ ਦੇਣਾ ਚਾਹੁੰਦਾ ਕਿ ਵੱਡੇ ਇੱਜੜ ਵਾਲਾ ਕੋਈ ਆਜੜੀ ਪਹਿਲਾਂ ਹੀ ਉਸ ਕੋਲ ਪਹੁੰਚ ਚੁੱਕਾ ਹੈ ਅਤੇ ਉਹ ਉਸ ਕੁੜੀ ਦਾ ਹੱਥ ਵੀ ਮੰਗ ਚੁੱਕਾ ਹੈ। ਉਸ ਨੇ ਸੂਰਜ ਵੱਲ ਵੇਖਦੇ ਹੋਏ ਸੋਚਿਆ ਕਿ ਸੁਪਨੇ ਨੂੰ ਸੱਚ ਕਰਨ ਦੀ ਸੰਭਾਵਨਾ ਹੀ ਜ਼ਿੰਦਗੀ ਨੂੰ ਦਿਲਚਸਪ ਬਣਾਉਂਦੀ ਹੈ।
ਅਤੇ ਉਸਨੇ ਆਪਣੀ ਚਾਲ ਤੇਜ਼ ਕਰ ਦਿੱਤੀ। ਉਸ ਨੂੰ ਇੱਕਦਮ ਹੀ ਚੇਤੇ ਆਇਆ ਕਿ ਤਾਰੀਫਾ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਹੈ, ਜਿਹੜੀ ਸੁਪਨਿਆਂ ਦੇ ਅਰਥ ਦੱਸਦੀ ਹੈ। ਉਹ ਬੁੱਢੀ ਔਰਤ ਮੁੰਡੇ ਨੂੰ ਆਪਣੇ ਘਰ ਦੇ ਪਿਛਵਾੜੇ ਇੱਕ ਕਮਰੇ ਵਿੱਚ ਲੈ ਗਈ। ਇਸ ਕਮਰੇ ਨੂੰ ਰਿਹਾਇਸ਼ੀ ਕਮਰੇ ਨਾਲੋਂ ਰੰਗਦਾਰ ਗੀਟਿਆਂ ਦੇ ਪਰਦੇ ਨਾਲ ਅਲੱਗ ਕੀਤਾ ਗਿਆ ਸੀ। ਇਸ ਕਮਰੇ ਵਿੱਚ ਇੱਕ ਮੇਜ਼, ਈਸਾ ਦੀ ਮੂਰਤੀ ਅਤੇ ਦੋ ਕੁਰਸੀਆਂ ਪਈਆਂ ਸਨ। ਔਰਤ ਬੈਠ ਗਈ ਅਤੇ ਉਸ ਨੂੰ ਵੀ ਬੈਠਣ ਲਈ ਕਿਹਾ। ਫਿਰ ਉਹਨੇ ਮੁੰਡੇ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਫੜੇ ਅਤੇ ਚੁੱਪ-ਚਪੀਤੇ ਪ੍ਰਾਰਥਨਾ ਕਰਨ ਲੱਗੀ। ਆਵਾਜ਼ ਤੋਂ ਲੱਗਦਾ ਸੀ ਕਿ ਇਹ ਜਿਪਸੀਆਂ ਵਾਲੀ ਪ੍ਰਾਰਥਨਾ ਹੈ। ਤੁਰਦਿਆਂ ਫਿਰਦਿਆਂ ਮੁੰਡੇ ਨੂੰ ਪਹਿਲਾਂ ਵੀ ਜਿਪਸੀਆਂ ਨਾਲ ਵਾਹ ਪੈ ਚੁੱਕਾ ਸੀ। ਉਹ ਵੀ ਤੁਰਦੇ ਫਿਰਦੇ ਰਹਿੰਦੇ ਸਨ, ਪਰ ਉਹਨਾਂ ਕੋਲ ਭੇਡਾਂ ਦਾ ਇੱਜੜ ਨਹੀਂ ਸੀ ਹੁੰਦਾ। ਲੋਕ ਕਹਿੰਦੇ ਹਨ ਕਿ ਜਿਪਸੀ ਹੋਰਾਂ ਨੂੰ ਧੋਖਾ ਦੇ ਕੇ ਜ਼ਿੰਦਗੀਆਂ ਬਸਰ ਕਰਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਸ਼ੈਤਾਨ ਨਾਲ ਸਮਝੌਤਾ ਹੈ। ਉਹ ਬੱਚਿਆਂ ਨੂੰ ਅਗਵਾ ਕਰਦੇ ਹਨ ਅਤੇ ਉਹਨਾਂ ਨੂੰ ਲਿਜਾ ਕੇ ਆਪਣੇ ਭੇਤਪੂਰਨ ਕੰਮਾਂ ਵਿੱਚ ਰੱਖ ਕੇ ਗੁਲਾਮ ਬਣਾ ਲੈਂਦੇ ਹਨ। ਬਚਪਨ ਵਿੱਚ ਇਸ ਮੁੰਡੇ ਨੂੰ ਹਮੇਸ਼ਾ ਹੀ ਇਹ ਡਰ ਬਣਿਆ ਰਹਿੰਦਾ ਸੀ ਕਿ ਉਸ ਨੂੰ ਜਿਪਸੀ ਲੋਕ ਫੜ ਲੈਣਗੇ। ਜਦੋਂ ਇਸ ਬੁੱਢੀ ਔਰਤ ਨੇ ਉਹਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਤਾਂ ਉਹਦਾ ਬਚਪਨ ਦਾ ਇਹ ਡਰ ਫਿਰ ਜਾਗ ਪਿਆ। ਪਰ ਉਹਨੇ ਆਪਣੇ ਆਪ ਨੂੰ ਤਸੱਲੀ ਦਿੰਦੇ ਹੋਏ ਸੋਚਿਆ ਕਿ ਇਸ ਬੁੱਢੀ ਔਰਤ ਨੇ ਤਾਂ ਆਪਣੇ ਕੋਲ ਪਵਿੱਤਰ ਈਸਾ ਮਸੀਹ ਦੀ ਮੂਰਤੀ ਰੱਖੀ ਹੋਈ ਹੈ। ਉਹ ਚਾਹੁੰਦਾ ਸੀ ਕਿ ਉਹਦਾ ਹੱਥ ਕਿਤੇ ਕੰਬਣ ਨਾ ਲੱਗ ਪਵੇ, ਜਿਸ ਤੋਂ ਔਰਤ ਨੂੰ ਪਤਾ ਲੱਗ ਜਾਵੇ ਕਿ ਉਹ ਕੀ ਡਰ ਰਿਹਾ ਹੈ। ਉਸਨੇ ਚੁੱਪ-ਚਪੀਤੇ ਹੀ ਪ੍ਰਾਰਥਨਾ ਸ਼ੁਰੂ ਕਰ ਦਿੱਤੀ। ਬਹੁਤ ਦਿਲਚਸਪ, ਔਰਤ ਨੇ ਮੁੰਡੇ ਦੇ ਹੱਥਾਂ ਤੇ ਨਜ਼ਰ ਗੱਡਦੇ ਹੋਏ ਇਹ ਗੱਲ ਕਹੀ ਅਤੇ ਫਿਰ ਚੁੱਪ ਹੋ ਗਈ। ਮੁੰਡਾ ਘਬਰਾ ਰਿਹਾ ਸੀ। ਉਹਦੇ ਹੱਥ ਕੰਬਣ ਲੱਗ ਪਏ ਸਨ ਅਤੇ ਔਰਤ ਨੂੰ ਇਹ ਗੱਲ ਪਤਾ ਲੱਗ ਗਈ ਸੀ। ਮੁੰਡੇ ਨੇ ਤੁਰੰਤ ਹੀ ਆਪਣੇ ਹੱਥ ਉਹਦੇ ਹੱਥਾਂ ਵਿੱਚੋਂ ਖਿੱਚ ਲਏ। ਮੁੰਡੇ ਨੇ ਕਿਹਾ, ਮੈਂ ਇੱਥੇ ਆਪਣਾ ਹੱਥ ਦਿਖਾਉਣ ਨਹੀਂ ਸੀ ਆਇਆ। ਉਹ ਹੁਣੇ ਤੋਂ ਹੀ ਆਪਣੇ ਇੱਥੇ ਆਉਣ ਤੇ ਪਛਤਾ ਰਿਹਾ ਸੀ। ਪਲ ਭਰ ਲਈ ਉਹਨੇ ਸੋਚਿਆ ਕਿ ਉਹ ਉਸ ਔਰਤ ਦੀ ਫੀਸ ਦੇਵੇ ਅਤੇ ਕੋਈ ਵੀ ਗੱਲ ਜਾਣੇ ਬਿਨਾਂ ਰਵਾਨਾ ਹੋ ਜਾਏ। ਉਸ ਇਹ ਵੀ ਸੋਚਿਆ ਕਿ ਬਾਰ-ਬਾਰ ਆਉਣ ਵਾਲੇ ਸੁਪਨੇ ਨੂੰ ਉਹ ਲੋੜ ਤੋਂ ਵੱਧ ਅਹਿਮੀਅਤ ਦੇ ਰਿਹਾ ਹੈ। ਬੁੱਢੀ ਔਰਤ ਨੇ ਕਿਹਾ, ਤੂੰ ਇਸ ਲਈ ਆਇਆ ਸੀ ਤਾਂ ਕਿ ਆਪਣੇ ਸੁਪਨਿਆਂ ਦੇ ਅਰਥ ਜਾਣ ਸਕੀਂ। ਸੁਪਨੇ ਈਸ਼ਵਰ ਦੀ ਭਾਸ਼ਾ ਹੁੰਦੇ ਹਨ। ਜਦੋਂ ਉਹ ਸਾਡੀ ਭਾਸ਼ਾ ਵਿੱਚ ਗੱਲ ਕਰਦਾ ਹੈ ਤਾਂ ਮੈਂ ਦੱਸ ਸਕਦੀ ਹਾਂ ਕਿ ਉਹਨੇ ਕੀ ਕਿਹਾ ਹੈ। ਪਰ ਜੇ ਉਹ ਆਤਮਾ ਦੀ ਭਾਸ਼ਾ ਵਿੱਚ ਗੱਲ ਕਰੇ ਤਾਂ ਸਿਰਫ ਤੂੰ ਹੀ ਇਹਨੂੰ ਸਮਝ ਸਕਦਾ ਹੈ। ਪਰ ਕਿਸੇ ਤਰ੍ਹਾਂ ਦਾ ਵੀ ਹੋਵੇ, ਮੈਂ ਆਪਣੀ ਫੀਸ ਤੈਥੋਂ ਜ਼ਰੂਰ ਲਵਾਂਗੀ। ਮੁੰਡੇ ਨੇ ਸੋਚਿਆ ਕਿ ਇਹ ਇੱਕ ਹੋਰ ਚਾਲ ਹੈ। ਫਿਰ ਵੀ ਉਹਨੇ ਫੈਸਲਾ ਕੀਤਾ ਕਿ ਉਹ ਇੱਕ ਚਾਂਸ ਜ਼ਰੂਰ ਲਵੇਗਾ। ਆਜੜੀ ਹਮੇਸ਼ਾ ਹੀ ਭੇਡਾਂ ਨਾਲ ਅਤੇ ਸੋਕੇ ਨਾਲ ਚਾਂਸ ਲੈਂਦੇ ਹਨ ਅਤੇ ਇਸੇ ਕਰਕੇ ਹੀ ਆਜੜੀਆਂ ਦੀ ਜ਼ਿੰਦਗੀ ਦਿਲਚਸਪ ਹੁੰਦੀ ਹੈ।
ਉਸ ਕਿਹਾ, ਮੈਨੂੰ ਇੱਕ ਸੁਪਨਾ ਦੋ ਵਾਰੀ ਆਇਆ ਹੈ। ਮੈਂ ਸੁਪਨੇ ਵਿੱਚ ਵੇਖਿਆ ਕਿ ਮੈਂ ਆਪਣੇ ਭੇਡਾਂ ਸਮੇਤ ਖੇਤਾਂ ਵਿੱਚ ਸਾਂ ਕਿ ਇੱਕ ਬੱਚਾ ਆਇਆ ਤੇ ਜਾਨਵਰਾਂ ਨਾਲ ਖੇਡਾਂ ਖੇਡਣ ਲੱਗਾ। ਮੈਂ ਨਹੀਂ ਚਾਹੁੰਦਾ ਕਿ ਲੋਕ ਇਸ ਤਰ੍ਹਾਂ ਕਰਨ, ਕਿਉਂਕਿ ਭੇਡਾਂ ਸਦਾ ਹੀ ਅਜਨਬੀਆਂ ਤੋਂ ਡਰਦੀਆਂ ਹਨ। ਫਿਰ ਵੀ ਬੱਚੇ ਸਦਾ ਹੀ ਬਿਨਾਂ ਉਹਨਾਂ ਨੂੰ ਡਰਾਇਆਂ ਉਹਨਾਂ ਨਾਲ ਖੇਡ ਸਕਦੇ ਹਨ। ਮੈਨੂੰ ਨਹੀਂ ਪਤਾ ਕਿਉਂ। ਮੈਨੂੰ ਨਹੀਂ ਪਤਾ ਕਿਵੇਂ ਜਾਨਵਰ ਮਨੁੱਖ ਦੀ ਉਮਰ ਜਾਣ ਜਾਂਦੇ ਹਨ। ਔਰਤ ਕਹਿਣ ਲੱਗੀ, ਆਪਣੇ ਸੁਪਨੇ ਬਾਰੇ ਕੁਝ ਹੋਰ ਦੱਸ। ਮੈਂ ਅਜੇ ਖਾਣਾ ਬਣਾਉਣਾ ਹੈ ਅਤੇ ਕਿਉਂਕਿ ਤੇਰੇ ਕੋਲ ਬਹੁਤੇ ਪੈਸੇ ਨਹੀਂ ਹਨ, ਇਸ ਲਈ ਮੈਂ ਤੈਨੂੰ ਬਹੁਤਾ ਸਮਾਂ ਵੀ ਨਹੀਂ ਦੇ ਸਕਦੀ। ਮੁੰਡਾ ਰਤਾ ਕੁ ਔਖਾ ਹੋਇਆ, ਪਰ ਉਹਨੇ ਗੱਲ ਜਾਰੀ ਰੱਖੀ। ਮੁੰਡਾ ਮੇਰੀਆਂ ਭੇਡਾਂ ਨਾਲ ਕਾਫੀ ਸਮਾਂ ਖੇਡਦਾ ਰਿਹਾ। ਅਚਨਚੇਤ ਹੀ ਮੁੰਡੇ ਨੇ ਮੇਰੇ ਹੱਥ ਫੜੇ ਅਤੇ ਮੈਨੂੰ ਮਿਸਰ ਦੇ ਪਿਰਾਮਿਡਾਂ ਤੱਕ ਲੈ ਗਿਆ। ਉਹ ਪਲ ਭਰ ਲਈ ਰੁਕਿਆ ਤਾਂ ਕਿ ਇਹ ਵੇਖ ਸਕੇ ਕਿ ਔਰਤ ਨੂੰ ਮਿਸਰ ਦੇ ਪਿਰਾਮਿਡਾਂ ਬਾਰੇ ਪਤਾ ਵੀ ਹੈ ਜਾਂ ਨਹੀਂ, ਪਰ ਉਹ ਕੁਝ ਨਾ ਬੋਲੀ। ਫਿਰ ਉਸਨੇ ਮਿਸਰ ਦੇ ਪਿਰਾਮਿਡ ਸ਼ਬਦ 'ਤੇ ਜ਼ੋਰ ਦਿੰਦੇ ਹੋਏ ਹੌਲੀ-ਹੌਲੀ ਗੱਲ ਕੀਤੀ ਤਾਂ ਕਿ ਔਰਤ ਚੰਗੀ ਤਰ੍ਹਾਂ ਸਮਝ ਸਕੇ। ਮਿਸਰ ਦੇ ਪਿਰਾਮਿਡਾਂ ਵਿੱਚ ਜਾ ਕੇ ਬੱਚੇ ਨੇ ਮੈਨੂੰ ਕਿਹਾ ਕਿ ਜੇ ਤੂੰ ਇੱਥੇ ਆਵੇਂ ਤਾਂ ਤੈਨੂੰ ਇੱਕ ਗੁਪਤ ਖਜ਼ਾਨਾ ਮਿਲ ਸਕਦਾ ਹੈ। ਜਦੋਂ ਬੱਚਾ ਮੈਨੂੰ ਖਜ਼ਾਨੇ ਦੀ ਸਹੀ ਥਾਂ ਦਿਖਾਉਣ ਲੱਗਾ, ਤਿਉਂ ਹੀ ਮੈਨੂੰ ਜਾਗ ਆ ਗਈ। ਦੋਵੇਂ ਵਾਰੀ ਹੀ। ਔਰਤ ਕੁਝ ਚਿਰ ਚੁੱਪ ਰਹੀ। ਫਿਰ ਉਹਨੇ ਦੁਬਾਰਾ ਉਹਦੇ ਹੱਥ ਆਪਣੇ ਹੱਥਾਂ ਵਿੱਚ ਫੜੇ ਅਤੇ ਉਹਨਾਂ ਨੂੰ ਧਿਆਨ ਨਾਲ ਵੇਖਣ ਲੱਗੀ। ਉਹ ਕਹਿਣ ਲੱਗੀ, ਮੈਂ ਤੇਰੇ ਕੋਲੋਂ ਹੁਣ ਕੁਝ ਨਹੀਂ ਲਵਾਂਗੀ, ਪਰ ਜੇ ਤੈਨੂੰ ਖਜ਼ਾਨਾ ਲੱਭ ਪਵੇ ਤਾਂ ਦਸਵਾਂ ਹਿੱਸਾ ਮੈਨੂੰ ਦੇਣਾ ਪਵੇਗਾ। ਮੁੰਡਾ ਖੁਸ਼ੀ ਨਾਲ ਹੱਸ ਪਿਆ। ਇੱਕ ਗੁਪਤ ਖਜ਼ਾਨੇ ਦੇ ਸੁਪਨੇ ਕਾਰਨ ਉਹ ਥੋੜ੍ਹਾ ਜਿਹਾ ਪੈਸਾ ਬਚਾਉਣ ਦੇ ਯੋਗ ਹੋ ਗਿਆ ਸੀ। ਉਸ ਕਿਹਾ, ਚਲੋ ਚੰਗਾ, ਸੁਪਨੇ ਦੇ ਅਰਥ ਦੱਸ। ਪਹਿਲਾਂ ਸਹੁੰ ਖਾ, ਸਹੁੰ ਖਾ ਕਿ ਜੋ ਕੁਝ ਮੈਂ ਤੈਨੂੰ ਦੱਸਣ ਜਾ ਰਹੀ ਹਾਂ, ਉਹਦੇ ਬਦਲੇ ਤੂੰ ਮੈਨੂੰ ਖਜ਼ਾਨੇ ਦਾ ਦਸਵਾਂ ਹਿੱਸਾ ਦੇਵੇਂਗਾ। ਆਜੜੀ ਨੇ ਸਹੁੰ ਖਾਧੀ ਕਿ ਉਹ ਇਸੇ ਤਰ੍ਹਾਂ ਹੀ ਕਰੇਗਾ। ਬੁੱਢੀ ਔਰਤ ਨੇ ਉਸ ਨੂੰ ਕਿਹਾ ਕਿ ਈਸਾ ਦੀ ਮੂਰਤੀ ਵੱਲ ਵੇਖਦੇ ਹੋਏ ਇੱਕ ਵਾਰੀ ਫਿਰ ਸਹੁੰ ਖਾਵੇ। ਉਹ ਕਹਿਣ ਲੱਗੀ, ਇਹ ਸੁਪਨਾ ਸੰਸਾਰ ਦੀ ਭਾਸ਼ਾ ਦਾ ਸੁਪਨਾ ਹੈ। ਮੈਂ ਇਸ ਦੀ ਵਿਆਖਿਆ ਕਰ ਸਕਦੀ ਹਾਂ, ਪਰ ਇਹ ਵਿਆਖਿਆ ਕਾਫੀ ਮੁਸ਼ਕਲ ਹੈ। ਇਸ ਲਈ ਮੈਂ ਕਹਿੰਦੀ ਹਾਂ ਕਿ ਮੈਨੂੰ ਤੇਰੇ ਖਜ਼ਾਨੇ ਦਾ ਦਸਵਾਂ ਹਿੱਸਾ ਚਾਹੀਦਾ ਹੈ। ਅਤੇ ਮੇਰਾ ਕਹਿਣਾ ਹੈ ਕਿ ਤੈਨੂੰ ਮਿਸਰ ਵੱਲ ਪਿਰਾਮਿਡ ਦੇਖਣ ਜਾਣਾ ਚਾਹੀਦਾ ਹੈ। ਮੈਂ ਉਹਨਾਂ ਬਾਰੇ ਕਦੇ ਨਹੀਂ ਸੋਚਿਆ, ਪਰ ਜੇ ਤੈਨੂੰ ਕਿਸੇ ਬੱਚੇ ਨੇ ਇਹ ਦਿਖਾਏ ਹਨ ਤਾਂ ਇਹ ਜ਼ਰੂਰ ਹੀ ਹੋਣਗੇ। ਉੱਥੇ ਤੈਨੂੰ ਇਹ ਖਜ਼ਾਨਾ ਮਿਲੇਗਾ ਜਿਹੜਾ ਤੈਨੂੰ ਅਮੀਰ ਬਣਾ ਦੇਵੇਗਾ। ਮੁੰਡਾ ਪਹਿਲਾਂ ਹੈਰਾਨ ਹੋਇਆ ਅਤੇ ਫਿਰ ਪਰੇਸ਼ਾਨ। ਇਸ ਕਾਸੇ ਲਈ ਤਾਂ ਉਹਨੂੰ ਬੁੱਢੀ ਔਰਤ ਦੀ ਸਲਾਹ ਦੀ ਕੋਈ ਲੋੜ ਨਹੀਂ ਸੀ, ਪਰ ਨਾਲ ਹੀ ਉਸਨੂੰ ਚੇਤੇ ਆ ਗਿਆ ਕਿ ਇਸ ਬਦਲੇ ਉਸਨੂੰ ਕੋਈ ਪੈਸਾ ਨਹੀਂ ਦੇਣਾ ਪੈਣਾ। ਉਸਨੇ ਕਿਹਾ, ਸਿਰਫ ਇੰਨੀ ਗੱਲ ਲਈ ਹੀ ਮੈਨੂੰ ਸਮਾਂ ਬਰਬਾਦ ਕਰਨ ਦੀ ਲੋੜ ਸੀ?
ਮੈਂ ਤੈਨੂੰ ਦੱਸਿਆ ਹੀ ਸੀ ਕਿ ਤੇਰਾ ਸੁਪਨਾ ਔਖਾ ਸੁਪਨਾ ਹੈ। ਜ਼ਿੰਦਗੀ ਦੀਆਂ ਸਧਾਰਨ ਗੱਲਾਂ ਹੀ ਤਾਂ ਸਭ ਤੋਂ ਨਿਵੇਕਲੀਆਂ ਹੁੰਦੀਆਂ ਹਨ। ਸਿਰਫ ਸਿਆਣੇ ਬੰਦੇ ਹੀ ਇਹਨਾਂ ਨੂੰ ਸਮਝ ਸਕਦੇ ਹਨ। ਕਿਉਂਕਿ ਮੈਂ ਸਿਆਣੀ ਨਹੀਂ ਹਾਂ, ਇਸ ਲਈ ਮੈਨੂੰ ਹੋਰ ਕੰਮ ਵੀ ਸਿੱਖਣੇ ਪੈਂਦੇ ਹਨ, ਜਿਵੇਂ ਕਿ ਹੱਥਾਂ ਦੀਆਂ ਰੇਖਾਵਾਂ ਪੜ੍ਹਨਾ। ਠੀਕ ਹੈ, ਪਰ ਮੈਂ ਮਿਸਰ ਪਹੁੰਚਾਂਗਾ ਕਿਵੇਂ? ਮੈਂ ਤਾਂ ਸਿਰਫ ਸੁਪਨਿਆਂ ਦੇ ਅਰਥ ਦੱਸਦੀ ਹਾਂ। ਮੈਂ ਇਹ ਨਹੀਂ ਜਾਣਦੀ ਕਿ ਇਹਨਾਂ ਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇ। ਇਸੇ ਕਰਕੇ ਤਾਂ ਮੈਨੂੰ ਆਪਣੀ ਧੀ ਤੇ ਨਿਰਭਰ ਕਰਨਾ ਪੈ ਰਿਹਾ ਹੈ। ਜੇ ਮੈਂ ਕਦੇ ਵੀ ਮਿਸਰ ਨਾ ਪਹੁੰਚ ਸਕਾਂ ਤਾਂ ਤਾਂ ਫਿਰ ਮੈਨੂੰ ਕੋਈ ਪੈਸਾ ਨਹੀਂ ਮਿਲੇਗਾ, ਪਰ ਇਸ ਤਰ੍ਹਾਂ ਪਹਿਲੀ ਵਾਰੀ ਨਹੀਂ ਹੋਵੇਗਾ। ਇਹ ਕਹਿ ਕੇ ਔਰਤ ਨੇ ਮੁੰਡੇ ਨੂੰ ਜਾਣ ਲਈ ਕਿਹਾ, ਕਿਉਂਕਿ ਉਹ ਪਹਿਲਾਂ ਹੀ ਉਸ ਨਾਲ ਬੈਠਿਆਂ ਆਪਣਾ ਕਾਫੀ ਸਮਾਂ ਬਰਬਾਦ ਕਰ ਚੁੱਕੀ ਸੀ। ਇਸ ਤਰ੍ਹਾਂ ਮੁੰਡਾ ਨਿਰਾਸ਼ ਹੋ ਗਿਆ ਸੀ। ਉਹਨੇ ਫੈਸਲਾ ਕੀਤਾ ਕਿ ਉਹ ਅੱਜ ਤੋਂ ਬਾਅਦ ਕਦੇ ਵੀ ਸੁਪਨਿਆਂ ਵਿੱਚ ਯਕੀਨ ਨਹੀਂ ਕਰੇਗਾ। ਉਹਨੂੰ ਚੇਤੇ ਆਇਆ ਕਿ ਉਹਨੇ ਤਾਂ ਅਜੇ ਬਹੁਤ ਸਾਰੇ ਕੰਮ ਕਰਨੇ ਸਨ। ਉਹ ਬਾਜ਼ਾਰ ਗਿਆ ਤਾਂ ਕਿ ਕੁਝ ਖਾ ਸਕੇ। ਫਿਰ ਉਹਨੇ ਆਪਣੀ ਕਿਤਾਬ ਦੇ ਬਦਲੇ ਮੋਟੀ ਕਿਤਾਬ ਖਰੀਦੀ ਅਤੇ ਬਾਜ਼ਾਰ ਵਿਚਲੇ ਮੈਦਾਨ ਵਿੱਚ ਇੱਕ ਬੈਂਚ 'ਤੇ ਬੈਠ ਕੇ ਹੁਣੇ-ਹੁਣੇ ਖਰੀਦੀ ਨਵੀਂ ਸ਼ਰਾਬ ਦਾ ਘੁੱਟ ਭਰਨ ਲੱਗਾ। ਦਿਨ ਬੜਾ ਗਰਮ ਸੀ ਅਤੇ ਸ਼ਰਾਬ ਨਾਲ ਉਸ ਨੂੰ ਚੁਸਤੀ ਮਹਿਸੂਸ ਹੋਈ। ਭੇਡਾਂ ਸ਼ਹਿਰ ਦੇ ਦਰਵਾਜ਼ਿਆਂ ਦੇ ਬਾਹਰ ਇੱਕ ਐਸੇ ਵਾੜੇ ਵਿੱਚ ਸਨ ਜਿਹੜਾ ਉਹਦੇ ਇੱਕ ਮਿੱਤਰ ਦਾ ਸੀ। ਮੁੰਡੇ ਨੂੰ ਸ਼ਹਿਰ ਵਿੱਚ ਬਹੁਤ ਸਾਰੇ ਲੋਕ ਜਾਣਦੇ ਸਨ, ਇਸੇ ਕਰਕੇ ਤਾਂ ਲਗਾਤਾਰ ਸਫ਼ਰ ਕਰਨਾ ਉਹਨੂੰ ਚੰਗਾ ਲੱਗਦਾ ਸੀ, ਕਿਉਂਕਿ ਉਸ ਨੂੰ ਹਮੇਸ਼ਾ ਨਵੇਂ ਦੋਸਤ ਬਣਾਉਣ ਦਾ ਮੌਕਾ ਮਿਲਦਾ ਰਹਿੰਦਾ ਸੀ ਅਤੇ ਨਾਲ ਹੀ ਨਾਲ ਇਸ ਦਾ ਇਹ ਫਾਇਦਾ ਸੀ ਕਿ ਉਸ ਨੂੰ ਆਪਣਾ ਸਾਰਾ ਸਮਾਂ ਇਹਨਾਂ ਦੋਸਤਾਂ ਨਾਲ ਨਹੀਂ ਸੀ ਬਿਤਾਉਣਾ ਪੈਂਦਾ। ਜਦੋਂ ਕੋਈ ਬੰਦਾ ਹਰ ਰੋਜ਼ ਇੱਕੋ ਲੋਕਾਂ ਨੂੰ ਵੇਖਦਾ ਹੈ, ਜਿਵੇਂ ਕਿ ਧਰਮ ਦੇ ਸਕੂਲ ਵਿੱਚ ਉਹ ਵੇਖਿਆ ਕਰਦਾ ਸੀ, ਤਾਂ ਉਹ ਸਾਰੇ ਲੋਕ ਉਸ ਵਿਅਕਤੀ ਦੇ ਜੀਵਨ ਦਾ ਹਿੱਸਾ ਬਣ ਜਾਂਦੇ ਹਨ। ਇਸ ਤੋਂ ਬਾਅਦ ਉਹ ਚਾਹੁੰਦੇ ਹਨ ਕਿ ਉਹ ਬੰਦਾ ਬਦਲ ਜਾਵੇ। ਜੇ ਬੰਦਾ ਉਹ ਕੁਝ ਨਹੀਂ ਬਣਦਾ ਜੋ ਕੁਝ ਉਹ ਬਣਾਉਣਾ ਚਾਹੁੰਦੇ ਹਨ, ਤਾਂ ਉਹ ਗੁੱਸੇ ਹੋ ਜਾਂਦੇ ਹਨ। ਹਰ ਕੋਈ ਹੀ ਸਪਸ਼ਟ ਤੌਰ ਤੇ ਇਹ ਜਾਣਦਾ ਹੁੰਦਾ ਹੈ ਕਿ ਹੋਰ ਲੋਕਾਂ ਨੂੰ ਆਪਣੀਆਂ ਜ਼ਿੰਦਗੀਆਂ ਕਿਵੇਂ ਬਤੀਤ ਕਰਨੀਆਂ ਚਾਹੀਦੀਆਂ ਹਨ, ਪਰ ਆਪਣੀ ਜ਼ਿੰਦਗੀ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਉਸ ਨੇ ਫੈਸਲਾ ਕੀਤਾ ਕਿ ਭੇਡਾਂ ਦੇ ਇੱਜੜ ਨੂੰ ਫਿਰ ਖੇਤਾਂ ਵਿੱਚ ਲੈ ਜਾਣ ਤੋਂ ਪਹਿਲਾਂ ਉਹ ਸੂਰਜ ਦੇ ਰਤਾ ਕੁ ਨੀਵਾਂ ਹੋਣ ਦੀ ਉਡੀਕ ਕਰੇਗਾ। ਅੱਜ ਤੋਂ ਤਿੰਨ ਦਿਨ ਬਾਅਦ ਉਹ ਵਪਾਰੀ ਦੀ ਧੀ ਕੋਲ ਹੋਵੇਗਾ। ਉਹਨੇ ਹੁਣੇ-ਹੁਣੇ ਖਰੀਦੀ ਹੋਈ ਕਿਤਾਬ ਪੜ੍ਹਨੀ ਸ਼ੁਰੂ ਕੀਤੀ। ਪਹਿਲੇ ਹੀ ਸਫ਼ੇ ਤੇ ਕਿਸੇ ਦੇ ਅੰਤਿਮ ਸੰਸਕਾਰ ਦਾ ਜ਼ਿਕਰ ਸੀ। ਇਸ ਵਿੱਚ ਲਿਖੇ ਗਏ ਲੋਕਾਂ ਦੇ ਨਾਮ ਬੋਲਣ ਵਿੱਚ ਬੜੀ ਮੁਸ਼ਕਲ ਆ ਰਹੀ ਸੀ। ਉਸ ਨੇ ਸੋਚਿਆ ਕਿ ਜੇ ਕਦੇ ਉਹਨੇ ਕੋਈ ਕਿਤਾਬ ਲਿਖੀ ਤਾਂ ਉਹ ਪਾਤਰਾਂ ਨੂੰ ਵਾਰੀ-ਵਾਰੀ ਇੱਕ-ਇੱਕ ਕਰਕੇ ਪੇਸ਼ ਕਰੇਗਾ, ਤਾਂ ਕਿ ਪਾਠਕ ਨੂੰ ਇੰਨੇ ਸਾਰੇ ਨਾਮ ਚੇਤੇ ਕਰਨ ਦੀ ਸਮੱਸਿਆ ਪੇਸ਼ ਨਾ ਆਵੇ। ਆਖਰਕਾਰ ਜਦੋਂ ਉਹ ਆਪਣੀ ਕਿਤਾਬ ਵੱਲ ਧਿਆਨ ਦੇ ਸਕਿਆ ਤਾਂ ਉਸ ਨੂੰ ਇਹ ਕਿਤਾਬ ਚੰਗੀ ਲੱਗਣ ਲੱਗੀ। ਅੰਤਿਮ ਸੰਸਕਾਰ ਵਾਲੇ ਦਿਨ ਬਰਫ਼ ਪੈ ਰਹੀ ਸੀ ਅਤੇ ਉਸ ਨੂੰ ਠੰਡੇ ਹੋਣ ਦੀ ਭਾਵਨਾ ਚੰਗੀ ਲੱਗੀ।
ਜਦੋਂ ਉਹ ਪੜ੍ਹ ਰਿਹਾ ਸੀ ਤਾਂ ਇੱਕ ਬਜ਼ੁਰਗ ਆਦਮੀ ਉਹਦੇ ਬਰਾਬਰ ਆ ਕੇ ਬੈਠਾ ਅਤੇ ਉਸ ਨਾਲ ਗੱਲਾਂ-ਬਾਤਾਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨ ਲੱਗਾ। ਬਜ਼ੁਰਗ ਨੇ ਬਾਜ਼ਾਰ ਵਿੱਚ ਲੋਕਾਂ ਵੱਲ ਇਸ਼ਾਰਾ ਕਰਦੇ ਹੋਏ ਪੁੱਛਿਆ, "ਇਹ ਲੋਕ ਕੀ ਕਰ ਰਹੇ ਹਨ?" ਮੁੰਡੇ ਨੇ ਜਵਾਬ ਦਿੱਤਾ, "ਕੰਮ।" ਉਸ ਨੇ ਰੁੱਖੇਪਣ ਨਾਲ ਜਵਾਬ ਦਿੰਦੇ ਹੋਏ ਇਹ ਪ੍ਰਭਾਵ ਦਿੱਤਾ ਕਿ ਉਹ ਕਿਤਾਬ ਪੜ੍ਹਨੀ ਚਾਹੁੰਦਾ ਹੈ। ਅਸਲ ਵਿੱਚ ਤਾਂ ਉਹ ਵਪਾਰੀ ਦੀ ਧੀ ਸਾਹਮਣੇ ਆਪਣੀਆਂ ਭੇਡਾਂ ਮੁੰਨਣ ਬਾਰੇ ਸੋਚ ਰਿਹਾ ਸੀ ਤਾਂ ਕਿ ਕੁੜੀ ਵੇਖ ਸਕੇ ਕਿ ਉਹ ਖੁਦ ਕਿੰਨੇ ਮੁਸ਼ਕਲ ਕੰਮ ਕਰਨ ਦੇ ਯੋਗ ਹੈ। ਉਸ ਨੇ ਪਹਿਲਾਂ ਵੀ ਕਈ ਵਾਰ ਇਹ ਦ੍ਰਿਸ਼ ਕਲਪਨਾ ਵਿੱਚ ਲਿਆਂਦਾ ਸੀ। ਹਰ ਵਾਰੀ ਜਦੋਂ ਉਹ ਦੱਸਦਾ ਕਿ ਭੇਡਾਂ ਨੂੰ ਪਿੱਛੋਂ ਸ਼ੁਰੂ ਕਰਕੇ ਅੱਗੋਂ ਵੱਲ ਨੂੰ ਮੁੰਨਣਾ ਚਾਹੀਦਾ ਹੈ, ਤਾਂ ਕੁੜੀ ਬਹੁਤ ਉਤਸ਼ਾਹਤ ਹੋ ਜਾਂਦੀ। ਉਸ ਨੇ ਕੁਝ ਐਸੀਆਂ ਚੰਗੀਆਂ ਕਹਾਣੀਆਂ ਚੇਤੇ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਉਹ ਭੇਡਾਂ ਮੁੰਨਣ ਸਮੇਂ ਕੁੜੀ ਨੂੰ ਸੁਣਾਏਗਾ। ਇਹਨਾਂ ਵਿੱਚੋਂ ਬਹੁਤੀਆਂ ਕਹਾਣੀਆਂ ਉਸ ਨੇ ਕਿਤਾਬਾਂ ਵਿੱਚ ਪੜ੍ਹੀਆਂ ਸਨ, ਪਰ ਉਹ ਸੁਣਾਉਂਦੇ ਸਮੇਂ ਇਸ ਤਰ੍ਹਾਂ ਪੇਸ਼ ਕਰੇਗਾ ਜਿਵੇਂ ਇਹ ਸਾਰੀਆਂ ਖੁਦ ਉਸ ਨਾਲ ਵਾਪਰੀਆਂ ਹੋਣ। ਕੁੜੀ ਨੂੰ ਕਦੇ ਵੀ ਇਹਨਾਂ ਵਿਚਲਾ ਫਰਕ ਸਮਝ ਨਹੀਂ ਆ ਸਕੇਗਾ, ਕਿਉਂਕਿ ਉਹ ਤਾਂ ਪੜ੍ਹਨਾ ਹੀ ਨਹੀਂ ਸੀ ਜਾਣਦੀ। ਬਜ਼ੁਰਗ ਨੇ ਉਸ ਨਾਲ ਗੱਲ ਸ਼ੁਰੂ ਕਰਨ ਦੇ ਯਤਨ ਜਾਰੀ ਰੱਖੇ। ਉਸ ਨੇ ਕਿਹਾ ਕਿ ਉਹ ਥੱਕਿਆ ਹੋਇਆ ਅਤੇ ਪਿਆਸਾ ਸੀ ਅਤੇ ਪੁੱਛਿਆ ਕਿ ਕੀ ਉਹ ਮੁੰਡੇ ਦੀ ਸ਼ਰਾਬ ਵਿੱਚੋਂ ਇੱਕ ਘੁੱਟ ਭਰ ਸਕਦਾ ਹੈ। ਮੁੰਡੇ ਨੇ ਆਪਣੀ ਬੋਤਲ ਉਸ ਨੂੰ ਫੜਾਉਂਦੇ ਹੋਏ ਇਹ ਸੋਚਿਆ ਕਿ ਬਜ਼ੁਰਗ ਹੁਣ ਉਸ ਨੂੰ ਤੰਗ ਨਹੀਂ ਕਰੇਗਾ। ਪਰ ਬਜ਼ੁਰਗ ਗੱਲਾਂ ਕਰਨਾ ਚਾਹੁੰਦਾ ਸੀ ਅਤੇ ਉਹ ਮੁੰਡੇ ਨੂੰ ਪੁੱਛਣ ਲੱਗਾ ਕਿ ਉਹ ਕੀ ਪੜ੍ਹ ਰਿਹਾ ਸੀ। ਮੁੰਡੇ ਦੇ ਮਨ ਵਿੱਚ ਆਇਆ ਕਿ ਉਹ ਉਸ ਨਾਲ ਸਖਤੀ ਨਾਲ ਪੇਸ਼ ਆਵੇ ਅਤੇ ਕਿਸੇ ਹੋਰ ਬੈਂਚ 'ਤੇ ਜਾ ਬੈਠੇ, ਪਰ ਉਸ ਦੇ ਪਿਤਾ ਨੇ ਉਸ ਨੂੰ ਸਿੱਖਿਆ ਦਿੱਤੀ ਸੀ ਕਿ ਬਜ਼ੁਰਗਾਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਇਸ ਲਈ ਉਸ ਨੇ ਕਿਤਾਬ ਬਜ਼ੁਰਗ ਵੱਲ ਨੂੰ ਕਰ ਦਿੱਤੀ। ਇਸ ਦੇ ਦੋ ਕਾਰਨ ਸਨ। ਪਹਿਲਾ ਇਹ ਕਿ ਉਸ ਨੂੰ ਖੁਦ ਹੀ ਪਤਾ ਨਹੀਂ ਸੀ ਕਿ ਕਿਤਾਬ ਦਾ ਨਾਂ ਕਿਵੇਂ ਬੋਲਣਾ ਹੈ ਅਤੇ ਦੂਜਾ ਇਹ ਕਿ ਜੇ ਬਜ਼ੁਰਗ ਨੂੰ ਪੜ੍ਹਨਾ ਨਾ ਆਉਂਦਾ ਹੋਇਆ ਤਾਂ ਉਹ ਸ਼ਰਮਿੰਦਾ ਹੋ ਜਾਏਗਾ ਅਤੇ ਆਪਣੇ ਆਪ ਹੀ ਕਿਸੇ ਦੂਜੇ ਬੈਂਚ 'ਤੇ ਜਾ ਕੇ ਬੈਠਣ ਦਾ ਫੈਸਲਾ ਕਰ ਲਵੇਗਾ। ਬਜ਼ੁਰਗ ਨੇ ਕਿਤਾਬ ਨੂੰ ਆਸੇ-ਪਾਸੇ ਇਸ ਤਰ੍ਹਾਂ ਪਲਟਿਆ ਜਿਵੇਂ ਇਹ ਕੋਈ ਅਜੀਬ ਜਿਹੀ ਚੀਜ਼ ਹੋਵੇ ਅਤੇ ਕਿਹਾ, "ਹੂੰ, ਇਹ ਬੜੀ ਅਹਿਮ ਕਿਤਾਬ ਹੈ, ਪਰ ਇਹ ਕਾਫ਼ੀ ਉਬਾਊ ਵੀ ਹੈ।" ਮੁੰਡਾ ਹੈਰਾਨ ਰਹਿ ਗਿਆ। ਬਜ਼ੁਰਗ ਨੂੰ ਪੜ੍ਹਨਾ ਆਉਂਦਾ ਸੀ ਅਤੇ ਪਹਿਲਾਂ ਹੀ ਉਹ ਇਹ ਕਿਤਾਬ ਪੜ੍ਹ ਚੁੱਕਾ ਸੀ। ਜੇ ਕਿਤਾਬ ਸੱਚਮੁੱਚ ਹੀ ਬਜ਼ੁਰਗ ਦੇ ਕਹੇ ਮੁਤਾਬਕ ਉਬਾਊ ਸੀ, ਤਾਂ ਮੁੰਡਾ ਹਾਲੇ ਵੀ ਇਸ ਨੂੰ ਬਦਲ ਕੇ ਕੋਈ ਹੋਰ ਕਿਤਾਬ ਲੈ ਸਕਦਾ ਸੀ। ਬਜ਼ੁਰਗ ਨੇ ਕਹਿਣਾ ਜਾਰੀ ਰੱਖਿਆ, "ਇਹ ਐਸੀ ਕਿਤਾਬ ਹੈ ਜਿਹੜੀ ਉਹੀ ਕੁਝ ਕਹਿੰਦੀ ਹੈ ਜਿਹੜੀਆਂ ਸੰਸਾਰ ਦੀਆਂ ਸਾਰੀਆਂ ਕਿਤਾਬਾਂ ਕਹਿੰਦੀਆਂ ਹਨ। ਇਹ ਦੱਸਦੀ ਹੈ ਕਿ ਲੋਕ ਆਪਣੀ ਹੋਣੀ ਦੀ ਚੋਣ ਕਰਨ ਦੇ ਸਮਰੱਥ ਨਹੀਂ ਹੁੰਦੇ। ਇਹ ਕਿਤਾਬ ਦਾ ਅੰਤ ਉਹੀ ਕੁਝ ਕਹਿੰਦਾ ਹੈ ਜਿਸ ਨੂੰ ਹਰ ਕੋਈ ਸੰਸਾਰ ਦਾ ਸਭ ਤੋਂ ਵੱਡਾ ਝੂਠ ਸਮਝਦਾ ਹੈ।" ਮੁੰਡੇ ਨੇ ਇੱਕਦਮ ਹੈਰਾਨ ਹੁੰਦੇ ਹੋਏ ਪੁੱਛਿਆ, "ਸੰਸਾਰ ਦਾ ਸਭ ਤੋਂ ਵੱਡਾ ਝੂਠ ਕੀ ਹੈ?"
ਸਭ ਤੋਂ ਵੱਡਾ ਝੂਠ ਹੈ ਕਿ ਸਾਡੀ ਜ਼ਿੰਦਗੀ ਦੌਰਾਨ ਕਿਸੇ ਪਲ ਸਾਡੇ ਨਾਲ ਜੋ ਕੁਝ ਵਾਪਰ ਰਿਹਾ ਹੈ, ਉਸ 'ਤੇ ਸਾਡਾ ਵੱਸ ਨਹੀਂ ਰਹਿੰਦਾ ਅਤੇ ਸਾਡੀਆਂ ਜ਼ਿੰਦਗੀਆਂ ਕਿਸਮਤ ਦੇ ਆਸਰੇ ਚੱਲਣ ਲੱਗਦੀਆਂ ਹਨ। ਇਹ ਸੰਸਾਰ ਦਾ ਸਭ ਤੋਂ ਵੱਡਾ ਝੂਠ ਹੈ। ਮੁੰਡਾ ਕਹਿਣ ਲੱਗਾ, ਮੇਰੇ ਨਾਲ ਇੰਜ ਕਦੇ ਨਹੀਂ ਹੋਇਆ। ਉਹ ਮੈਨੂੰ ਪਾਦਰੀ ਬਣਾਉਣਾ ਚਾਹੁੰਦੇ ਸਨ, ਪਰ ਮੈਂ ਆਜੜੀ ਬਣਨ ਦਾ ਫੈਸਲਾ ਕੀਤਾ। ਬਜ਼ੁਰਗ ਨੇ ਕਿਹਾ, ਵਧੀਆ ਰਿਹਾ, ਕਿਉਂਕਿ ਤੈਨੂੰ ਸਫ਼ਰ ਕਰਨਾ ਸੱਚਮੁੱਚ ਚੰਗਾ ਲੱਗਦਾ ਹੈ। ਮੁੰਡੇ ਨੇ ਆਪਣੇ ਆਪ ਨੂੰ ਕਿਹਾ, ਇਹ ਤਾਂ ਇੱਥੋਂ ਤੱਕ ਜਾਣਦਾ ਹੈ ਕਿ ਮੈਂ ਕੀ ਸੋਚ ਰਿਹਾ ਹਾਂ। ਉਦੋਂ ਤੱਕ ਬਜ਼ੁਰਗ ਕਿਤਾਬ ਦੇ ਪੰਨੇ ਫਰੋਲ ਰਿਹਾ ਸੀ ਅਤੇ ਉਸ ਨੂੰ ਵੇਖਦੇ ਹੋਏ ਇਹ ਲੱਗ ਰਿਹਾ ਸੀ ਕਿ ਇਹ ਕਿਤਾਬ ਵਾਪਸ ਨਹੀਂ ਕਰਨਾ ਚਾਹੁੰਦਾ। ਮੁੰਡੇ ਨੇ ਵੇਖਿਆ ਕਿ ਬਜ਼ੁਰਗ ਦੇ ਕੱਪੜੇ ਅਜੀਬ ਤਰ੍ਹਾਂ ਦੇ ਸਨ। ਉਹ ਕੋਈ ਅਰਬ ਲੱਗਦਾ ਸੀ ਅਤੇ ਅਰਬਾਂ ਦਾ ਇਹਨਾਂ ਖੇਤਰਾਂ ਵਿੱਚ ਆਉਣਾ ਕੋਈ ਨਵੀਂ ਗੱਲ ਨਹੀਂ ਸੀ। ਤਾਰੀਫਾ ਤੋਂ ਕੁਝ ਘੰਟਿਆਂ ਦੀ ਦੂਰੀ ਤੇ ਹੀ ਅਫਰੀਕਾ ਆ ਜਾਂਦਾ ਸੀ ਅਤੇ ਇੱਥੇ ਪੁੱਜਣ ਲਈ ਕਿਸ਼ਤੀ ਰਾਹੀਂ ਇੱਕ ਛੋਟਾ ਜਿਹਾ ਸਮੁੰਦਰੀ ਲਾਂਘਾ ਹੀ ਪਾਰ ਕਰਨਾ ਪੈਂਦਾ ਸੀ। ਅਰਬ ਲੋਕ ਅਕਸਰ ਹੀ ਸ਼ਹਿਰ ਵਿੱਚ ਆਉਂਦੇ ਰਹਿੰਦੇ ਸਨ, ਖਰੀਦੋ-ਫਰੋਖਤ ਕਰਦੇ ਸਨ ਅਤੇ ਆਪਣੀ ਅਜੀਬ ਕਿਸਮ ਦੀ ਪ੍ਰਾਰਥਨਾ ਦਿਨ ਵਿੱਚ ਕਈ ਵਾਰੀ ਕਰਦੇ ਸਨ। ਮੁੰਡਾ ਪੁੱਛਣ ਲੱਗਾ, ਤੁਸੀਂ ਕਿਹੜੀ ਥਾਂ ਤੋਂ ਹੋ? ਕਈ ਥਾਵਾਂ ਤੋਂ। ਮੁੰਡਾ ਕਹਿਣ ਲੱਗਾ, ਕੋਈ ਵੀ ਜਣਾ ਬਹੁਤ ਸਾਰੀਆਂ ਥਾਵਾਂ ਤੋਂ ਨਹੀਂ ਹੋ ਸਕਦਾ। ਮੈਂ ਆਜੜੀ ਹਾਂ ਅਤੇ ਮੈਂ ਕਈ ਥਾਵਾਂ ਤੇ ਗਿਆ ਹਾਂ, ਪਰ ਮੈਂ ਸਿਰਫ ਇੱਕ ਥਾਂ ਤੋਂ ਹੀ ਹਾਂ, ਇੱਕ ਐਸਾ ਸ਼ਹਿਰ ਜਿਹੜਾ ਇੱਕ ਪੁਰਾਣੇ ਕਿਲ੍ਹੇ ਦੇ ਕੋਲ ਵਸਿਆ ਹੋਇਆ ਹੈ। ਉੱਥੇ ਹੀ ਮੈਂ ਪੈਦਾ ਹੋਇਆ ਸਾਂ। ਇਸ ਹਿਸਾਬ ਨਾਲ ਮੈਂ ਕਹਿ ਸਕਦਾ ਹਾਂ ਕਿ ਮੈਂ ਸਾਲੇਮ ਵਿੱਚ ਪੈਦਾ ਹੋਇਆ ਸਾਂ। ਮੁੰਡੇ ਨੂੰ ਇਹ ਨਹੀਂ ਸੀ ਪਤਾ ਕਿ ਸਾਲੇਮ ਕਿੱਥੇ ਸੀ, ਪਰ ਉਹ ਇਹ ਡਰਦੇ ਹੋਏ ਪੁੱਛਣਾ ਨਹੀਂ ਚਾਹੁੰਦਾ ਸੀ ਕਿ ਉਹ ਅਜਿਹੇ ਕਰਦੇ ਹੋਏ ਅਗਿਆਨੀ ਲੱਗੇਗਾ। ਉਹ ਕੁਝ ਦੇਰ ਬਾਜ਼ਾਰ ਵਿੱਚ ਤੁਰੇ ਫਿਰਦੇ ਲੋਕਾਂ ਨੂੰ ਵੇਖਦਾ ਰਿਹਾ, ਜਿਹੜੇ ਆ ਜਾ ਰਹੇ ਸਨ ਅਤੇ ਬਹੁਤ ਹੀ ਸਾਰੇ ਰੁੱਝੇ ਹੋਏ ਸਨ। ਉਸ ਨੇ ਕੋਈ ਸੰਕੇਤ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹੋਏ ਪੁੱਛਿਆ, ਅੱਛਾ, ਸਾਲਮ ਕਿਸ ਤਰ੍ਹਾਂ ਦਾ ਹੈ? ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਸਦਾ ਰਿਹਾ ਹੈ। ਕੋਈ ਸੰਕੇਤ ਨਹੀਂ ਮਿਲਿਆ। ਪਰ ਉਹ ਜਾਣਦਾ ਸੀ ਕਿ ਸਾਲਮ ਨਾਂ ਦਾ ਕੋਈ ਸ਼ਹਿਰ ਅੰਦਾਲੂਸੀਆ ਵਿੱਚ ਹੈ ਹੀ ਨਹੀਂ। ਜੇ ਹੁੰਦਾ ਤਾਂ ਉਸਨੇ ਹੁਣ ਤੱਕ ਇਸ ਬਾਰੇ ਜ਼ਰੂਰ ਸੁਣਿਆ ਹੁੰਦਾ। ਉਸ ਫੇਰ ਪੁੱਛਿਆ, ਤਾਂ ਤੁਸੀਂ ਸਾਲਮ ਵਿੱਚ ਕਰਦੇ ਕੀ ਹੋ? ਬਜ਼ੁਰਗ ਹੱਸਿਆ, ਮੈਂ ਸਾਲਮ ਵਿੱਚ ਕੀ ਕਰਦਾ ਹਾਂ? ਮੈਂ ਸਾਲਮ ਦਾ ਬਾਦਸ਼ਾਹ ਹਾਂ। ਮੁੰਡੇ ਨੇ ਸੋਚਿਆ ਕਿ ਲੋਕ ਬੜੀਆਂ ਅਜੀਬ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਕਦੇ-ਕਦੇ ਭੇਡਾਂ ਨਾਲ ਰਹਿਣਾ ਕਿਤੇ ਚੰਗਾ ਹੁੰਦਾ ਹੈ, ਜਿਹੜੀਆਂ ਕੁਝ ਨਹੀਂ ਕਹਿੰਦੀਆਂ, ਜਾਂ ਫਿਰ ਉਸ ਤੋਂ ਵੀ ਚੰਗਾ ਹੈ ਕਿ ਆਪਣੀ ਕਿਤਾਬ ਹੀ ਪੜ੍ਹੀ ਜਾਵੇ। ਉਹ ਤੁਹਾਨੂੰ ਉਸ ਵੇਲੇ ਕਮਾਲ ਦੀਆਂ ਕਹਾਣੀਆਂ ਸੁਣਾਉਂਦੀ ਹੈ ਜਦੋਂ ਤੁਸੀਂ ਇਹਨਾਂ ਨੂੰ ਸੁਣਨਾ ਚਾਹੁੰਦੇ ਹੋ। ਪਰ ਜਦੋਂ ਤੁਸੀਂ ਲੋਕਾਂ ਨਾਲ ਗੱਲ ਕਰ ਰਹੇ ਹੁੰਦੇ ਹੋ ਤਾਂ ਕਦੇ-ਕਦੇ ਉਹ ਐਸੀਆਂ ਗੱਲਾਂ ਕਰਦੇ ਰਹਿੰਦੇ ਹਨ ਕਿ ਤੁਹਾਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਇਹ ਗੱਲਬਾਤ ਕਿਵੇਂ ਜਾਰੀ ਰੱਖੀ ਜਾਵੇ। ਬਜ਼ੁਰਗ ਕਹਿਣ ਲੱਗਾ, ਮੇਰਾ ਨਾਮ ਮਲਚੀਜ਼ਦਕ ਹੈ।
ਮੇਰੇ ਕੋਲ ਕਿੰਨੀਆਂ ਭੇਡਾਂ ਹਨ? ਮੁੰਡੇ ਨੇ ਕਿਹਾ, ਕਾਫ਼ੀ ਹਨ। ਉਸਨੇ ਮਹਿਸੂਸ ਕੀਤਾ ਕਿ ਬਜ਼ੁਰਗ ਉਸ ਦੀ ਜ਼ਿੰਦਗੀ ਬਾਰੇ ਹੋਰ ਵੀ ਜਾਣਨਾ ਚਾਹੁੰਦਾ ਹੈ। ਤਾਂ ਫਿਰ ਇੱਥੇ ਤਾਂ ਇੱਕ ਸਮੱਸਿਆ ਹੈ। ਜੇ ਤੈਨੂੰ ਲੱਗਦਾ ਹੈ ਕਿ ਤੇਰੇ ਕੋਲ ਕਾਫ਼ੀ ਭੇਡਾਂ ਹਨ, ਤਾਂ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਮੁੰਡਾ ਔਖਾ ਹੋਣਾ ਸ਼ੁਰੂ ਹੋ ਗਿਆ। ਉਹ ਮਦਦ ਨਹੀਂ ਸੀ ਮੰਗ ਰਿਹਾ, ਸਗੋਂ ਖੁਦ ਬਜ਼ੁਰਗ ਨੇ ਹੀ ਉਸ ਦੀ ਸ਼ਰਾਬ ਦਾ ਘੁੱਟ ਮੰਗਿਆ ਸੀ ਅਤੇ ਗੱਲਬਾਤ ਸ਼ੁਰੂ ਕੀਤੀ ਸੀ। ਮੁੰਡਾ ਕਹਿਣ ਲੱਗਾ, ਮੇਰੀ ਕਿਤਾਬ ਦੇ ਦਿਓ, ਮੈਂ ਜਾਣਾ ਹੈ ਅਤੇ ਭੇਡਾਂ ਲੈ ਕੇ ਅੱਗੇ ਤੁਰਨਾ ਹੈ। ਬਜ਼ੁਰਗ ਕਹਿਣ ਲੱਗਾ, ਆਪਣੀਆਂ ਭੇਡਾਂ ਵਿੱਚੋਂ ਦਸਵਾਂ ਹਿੱਸਾ ਜੇ ਤੂੰ ਮੈਨੂੰ ਦੇ ਦੇਵੇਂ ਤਾਂ ਮੈਂ ਤੈਨੂੰ ਦੱਸ ਸਕਦਾ ਹਾਂ ਕਿ ਗੁਪਤ ਖਜ਼ਾਨਾ ਕਿੱਥੇ ਹੈ। ਮੁੰਡੇ ਨੂੰ ਆਪਣਾ ਸੁਪਨਾ ਚੇਤੇ ਆਇਆ ਅਤੇ ਅਚਨਚੇਤ ਹੀ ਸਭ ਕੁਝ ਸਪਸ਼ਟ ਹੋ ਗਿਆ। ਬੁੱਢੀ ਔਰਤ ਨੇ ਉਸ ਤੋਂ ਕੋਈ ਪੈਸਾ ਨਹੀਂ ਸੀ ਲਿਆ ਅਤੇ ਹੋ ਸਕਦਾ ਹੈ ਕਿ ਇਹ ਬਜ਼ੁਰਗ ਉਹਦਾ ਪਤੀ ਹੋਵੇ ਅਤੇ ਉਸ ਨੂੰ ਕਿਸੇ ਐਸੇ ਖਜ਼ਾਨੇ ਬਾਰੇ ਜਾਣਕਾਰੀ ਦੇ ਕੇ ਪੈਸੇ ਬਟੋਰਨਾ ਚਾਹੁੰਦਾ ਹੋਵੇ ਜਿਸ ਦੀ ਹੋਂਦ ਹੈ ਹੀ ਨਹੀਂ। ਇਹ ਬਜ਼ੁਰਗ ਵੀ ਖਬਰੇ ਜਿਪਸੀ ਹੀ ਹੋਣਾ ਹੈ। ਪਰ ਇਸ ਗੱਲ ਤੋਂ ਪਹਿਲਾਂ ਕਿ ਮੁੰਡਾ ਕੁਝ ਕਹਿ ਸਕੇ, ਬਜ਼ੁਰਗ ਹੇਠਾਂ ਨੂੰ ਝੁਕਿਆ, ਇੱਕ ਡੰਡੀ ਚੁੱਕੀ ਅਤੇ ਅਤੇ ਧਰਤੀ ਦੀ ਰੇਤ ਤੇ ਕੁਝ ਲਿਖਣਾ ਸ਼ੁਰੂ ਕੀਤਾ। ਉਸ ਦੀ ਛਾਤੀ ਉਤਲੀ ਕੋਈ ਚੀਜ਼ ਇੰਨੀ ਜ਼ਿਆਦਾ ਚਮਕੀ ਕਿ ਪਲ ਭਰ ਲਈ ਮੁੰਡੇ ਦੀਆਂ ਅੱਖਾਂ ਚੁੰਧਿਆ ਗਈਆਂ। ਆਪਣੀ ਉਮਰ ਦੇ ਲਿਹਾਜ਼ ਨਾਲ ਕਿਤੇ ਤੇਜ਼ੀ ਨਾਲ ਬਜ਼ੁਰਗ ਨੇ ਆਪਣੀ ਛਾਤੀ ਤੇ ਚਮਕਦੀ ਚੀਜ਼ ਨੂੰ ਆਪਣੇ ਕੱਪੜੇ ਨਾਲ ਲੁਕੋ ਲਿਆ। ਜਦੋਂ ਮੁੰਡੇ ਦੀ ਨਜ਼ਰ ਠੀਕ ਹੋਈ ਤਾਂ ਧਰਤੀ ਤੇ ਬਜ਼ੁਰਗ ਵੱਲੋਂ ਲਿਖੇ ਹੋਏ ਨੂੰ ਪੜ੍ਹਨ ਦੇ ਯੋਗ ਹੋ ਸਕਿਆ। ਉਹ ਛੋਟੇ ਜਿਹੇ ਸ਼ਹਿਰ ਦੇ ਬਾਜ਼ਾਰ ਦੀ ਰੇਤ ਤੇ ਮੁੰਡੇ ਨੇ ਆਪਣੇ ਪਿਤਾ ਅਤੇ ਮਾਤਾ ਦੇ ਨਾਂ ਪੜ੍ਹੇ ਅਤੇ ਨਾਲ ਹੀ ਉਹ ਮਦਰਸਿਆਂ ਦਾ ਵੀ ਜਿੱਥੇ ਉਹ ਪੜ੍ਹਦਾ ਰਿਹਾ ਸੀ। ਉਸ ਨੇ ਵਪਾਰੀ ਦੀ ਧੀ ਦਾ ਨਾਂ ਵੀ ਪੜ੍ਹਿਆ, ਜਿਸ ਦਾ ਉਸ ਨੂੰ ਅਜੇ ਤੱਕ ਪਤਾ ਹੀ ਨਹੀਂ ਸੀ, ਅਤੇ ਉਹ ਗੱਲਾਂ ਵੀ ਪੜ੍ਹੀਆਂ ਜਿਹੜੀਆਂ ਉਸ ਨੇ ਕਿਸੇ ਨੂੰ ਨਹੀਂ ਸਨ ਦੱਸੀਆਂ। ਅੱਜ ਲਈ ਆਪਾਂ ਇਹ ਕਹਾਣੀ ਇੱਥੇ ਹੀ ਸਮਾਪਤ ਕਰਦੇ ਹਾਂ। ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।